ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਵੀ ਸ਼ੁੱਕਰਵਾਰ ਦੇ ਦਿਨ ਆਪਣੇ ਘਰ ਦੇ ਵਿੱਚ ਕੀਤਾ ਗਿਆ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਬੱਚਿਆਂ ਦਾ ਵਿਆਹ ਕਰਵਾ ਸਕਦਾ ਹੈ। ਜੇ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਲਗਾਤਾਰ ਰੁਕਾਵਟਾਂ ਆ ਰਹੀਆਂ ਹਨ, ਰਿਸ਼ਤੇ ਦੀ ਗੱਲ ਚੱਲਦੀ ਹੈ ਪਰ ਵਿੱਚ ਹੀ ਰੁਕ ਜਾਂਦੀ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਜਲਦੀ ਵਿਆਹ ਹੋਣ ਦਾ ਇੱਕ ਅਜਿਹਾ ਸਰਲ ਉਪਾਅ ਦੱਸਣ ਵਾਲੀ ਹਾਂ ਜੋ ਆਪਣੇ ਘਰ ਵਿੱਚ ਰਹਿ ਕੇ ਹੀ ਕਰਨਾ ਹੈ। ਜੇ ਬੱਚੇ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ, ਜੇ ਭੈਣ ਭਰਾ ਕਰਨਾ ਚਾਹੇ ਤਾਂ ਉਹ ਵੀ ਕਰ ਸਕਦਾ ਹੈ ਅਤੇ ਜੇ ਮਾਤਾ ਪਿਤਾ ਕਰਨਾ ਚਾਹਣ ਤਾਂ ਉਹ ਵੀ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਇਹ ਉਪਾਅ ਕਰ ਸਕਦੇ ਹਨ। ਸਾਧ ਸੰਗਤ ਜੀ, ਜਦੋਂ ਬੱਚਿਆਂ ਦੀ ਉਮਰ ਵਿਆਹ ਦੇ ਲਾਇਕ ਹੋ ਜਾਵੇ ਅਤੇ ਕਿਸੇ ਕਾਰਨ ਕਰਕੇ ਉਹਨਾਂ ਦਾ ਵਿਆਹ ਸਮੇਂ ਤੇ ਨਾ ਹੋ ਪਾਵੇ, ਤਾਂ ਅਜਿਹੀ ਸਥਿਤੀ ਦੇ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਪਰ ਬੱਚਿਆਂ ਤੋਂ ਕਿਤੇ ਜ਼ਿਆਦਾ ਪਰੇਸ਼ਾਨ ਮਾਤਾ ਪਿਤਾ ਹੋ ਜਾਂਦੇ ਹਨ, ਕਿਉਂਕਿ ਹਰ ਮਾਤਾ ਪਿਤਾ ਇਹੀ ਚਾਹੁੰਦਾ ਹੈ ਕਿ ਬੱਚਿਆਂ ਦਾ ਵਿਆਹ ਸਮੇਂ ਤੇ ਹੋ ਜਾਵੇ, ਉਹਨਾਂ ਦਾ ਘਰ ਵਸ ਜਾਵੇ, ਉਹਨਾਂ ਨੂੰ ਇੱਕ ਅਜਿਹਾ ਜੀਵਨ ਸਾਥੀ ਮਿਲ ਜਾਵੇ ਜੋ ਜੀਵਨ ਭਰ ਉਹਨਾਂ ਦਾ ਸਾਥ ਨਿਭਾ ਸਕੇ। ਪਰ ਕਈ ਵਾਰ ਸਾਧ ਸੰਗਤ ਜੀ, ਜਨਮ ਕੁੰਡਲੀ ਦੇ ਵਿੱਚ ਗ੍ਰਹਿ ਅਤੇ ਨਛੱਤਰਾਂ ਦੇ ਕੁਝ ਅਜਿਹੇ ਦੁਰਯੋਗ ਬਣ ਜਾਂਦੇ ਹਨ ਜਿਸ ਦੇ ਕਾਰਨ ਵਿਆਹ ਵਿੱਚ ਲਗਾਤਾਰ ਦੇਰੀ ਹੁੰਦੀ ਰਹਿੰਦੀ ਹੈ। ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚ ਪਾਵੇਗਾ, ਵਿੱਚ ਹੀ ਬ੍ਰੇਕ ਹੋ ਜਾਵੇਗਾ ਤੇ ਕਈ ਵਾਰ ਰਿਸ਼ਤਾ ਫਾਈਨਲ ਹੋ ਵੀ ਜਾਵੇ ਤਾਂ ਬਿਲਕੁਲ ਅੰਤ ਵਿੱਚ ਜਾ ਕੇ ਕੋਈ ਨਾ ਕੋਈ ਅਜਿਹੀ ਗੱਲ ਨਿਕਲ ਕੇ ਸਾਹਮਣੇ ਆਵੇਗੀ ਜਿਸ ਕਾਰਨ ਰਿਸ਼ਤਾ ਟੁੱਟ ਜਾਵੇਗਾ। ਕੁਝ ਅਜਿਹੇ ਰਿਸ਼ਤੇ ਆਉਣਗੇ ਜੋ ਤੁਹਾਡੇ ਲੈਵਲ ਦੇ ਨਹੀਂ ਹੁੰਦੇ ਤਾਂ ਤੁਸੀਂ ਆਪਣੀ ਤਰਫੋਂ ਮਨਾ ਕਰ ਦਿਓਗੇ ਅਤੇ ਕੁਝ ਅਜਿਹੇ ਰਿਸ਼ਤੇ ਜੋ ਤੁਹਾਨੂੰ ਪਸੰਦ ਹਨ, ਤੁਹਾਡੇ ਲੈਵਲ ਦੇ ਹਨ, ਤੁਸੀਂ ਕਰਨਾ ਚਾਹੁੰਦੇ ਹੋ, ਪਰ ਉਹ ਰਿਸ਼ਤਾ ਸਾਹਮਣੇ ਪੱਕਾ ਨਹੀਂ ਹੋ ਪਾਉਂਦਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ। ਤੁਹਾਨੂੰ ਅਜਿਹਾ ਲੱਗੇਗਾ ਕਿ ਇਸ ਵਾਰ ਤਾਂ ਰਿਸ਼ਤਾ ਪੱਕਾ ਹੋ ਜਾਵੇਗਾ, ਸਾਰੀਆਂ ਗੱਲਾਂ ਫਾਈਨਲ ਹੋ ਜਾਣਗੀਆਂ, ਪਰ ਨਹੀਂ ਹੋ ਪਾਉਂਦਾ। ਸੰਗਤ ਜੀ, ਸਾਹਮਣਿਓਂ ਕੋਈ ਵੀ ਪੋਜ਼ੀਟਿਵ ਜਵਾਬ ਤੁਹਾਨੂੰ ਮਿਲ ਹੀ ਨਹੀਂ ਪਾਉਂਦਾ। ਬੱਚਿਆਂ ਦੀ ਉਮਰ ਲਗਾਤਾਰ ਨਿਕਲਦੀ ਜਾ ਰਹੀ ਹੈ, ਤਾਂ ਅਜਿਹੀ ਸਥਿਤੀ ਦੇ ਵਿੱਚ ਮਾਤਾ ਪਿਤਾ ਪਰੇਸ਼ਾਨ ਹੋ ਜਾਂਦੇ ਹਨ। ਤਾਂ ਸਾਧ ਸੰਗਤ ਜੀ, ਜੇ ਤੁਹਾਡੇ ਲੋਕਾਂ ਨਾਲ ਵੀ ਇਹੀ ਸਥਿਤੀ ਬਣੀ ਹੋਈ ਹੈ ਤਾਂ ਚਿੰਤਾ ਕਰਨ ਦੀ ਲੋੜ ਨਹੀਂ। ਅੱਜ ਮੈਂ ਤੁਹਾਨੂੰ ਇੱਕ ਸਰਲ ਉਪਾਅ ਦੱਸਣ ਵਾਲੀ ਹਾਂ। ਜੇ ਇਹ ਉਪਾਅ ਤੁਸੀਂ ਮੇਰੇ ਦੁਆਰਾ ਦੱਸੇ ਗਏ ਤਰੀਕੇ ਨਾਲ ਕਰ ਦਿਓਗੇ ਤਾਂ ਯਕੀਨ ਮੰਨ ਕੇ ਚੱਲੋ, ਤੁਹਾਡੇ ਬੱਚਿਆਂ ਦੇ ਵਿਆਹ ਲਈ ਕੋਈ ਨਾ ਕੋਈ ਵਧੀਆ ਪ੍ਰਸਤਾਵ ਜ਼ਰੂਰ ਆਵੇਗਾ ਅਤੇ ਫਾਈਨਲ ਵੀ ਹੋ ਜਾਵੇਗਾ। ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਤੇ ਨਵੇਂ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਤਾਂ ਮੇਰੇ ਨਾਲ ਲਗਾਤਾਰ ਜੁੜੇ ਰਹਿਣ ਲਈ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸ਼ੇਅਰ ਵੀ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ। ਇਹ ਬਿਲਕੁਲ ਹੀ ਮੁਫਤ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਵਿੱਚ ਤੁਹਾਡਾ ਕੋਈ ਵੀ ਪੈਸਾ ਖਰਚ ਨਹੀਂ ਹੁੰਦਾ। ਤਾਂ ਸੰਗਤ ਜੀ, ਹੁਣ ਤੁਸੀਂ ਉਪਾਅ ਸੁਣ ਲਓ, ਇਸ ਨੂੰ ਧਿਆਨ ਦੇ ਨਾਲ ਜ਼ਰੂਰ ਸੁਣੋ। ਇਹ ਉਪਾਅ ਤੁਸੀਂ ਕਿਸੇ ਵੀ ਸ਼ੁੱਕਰਵਾਰ ਦੇ ਦਿਨ ਕਰ ਸਕਦੇ ਹੋ, ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਅਕਸਰ ਪੁੱਛਿਆ ਜਾਂਦਾ ਹੈ ਕਿ ਜੋ ਉਪਾਅ ਤੁਸੀਂ ਦੱਸੇ ਹਨ ਉਹ ਸਵੇਰੇ ਕਰਨੇ ਹਨ ਜਾਂ ਸ਼ਾਮ ਨੂੰ। ਤਾਂ ਇੱਥੇ ਤੁਹਾਨੂੰ ਕਹਾਂਗੇ ਕਿ ਇਹ ਉਪਾਅ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਸਹੀ ਲੱਗੇ ਉਸੇ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਕਰਨਾ ਕੀ ਹੋਵੇਗਾ ਕਿ ਇਸ਼ਨਾਨ ਆਦਿ ਤੋਂ ਫ੍ਰੀ ਹੋ ਕੇ ਸਾਫ਼ ਸੁਥਰੇ ਧੋਤੇ ਹੋਏ ਕੱਪੜੇ ਪਾ ਕੇ ਤੁਹਾਡੇ ਘਰ ਦਾ ਜੋ ਪੂਜਾ ਮੰਦਰ ਹੈ, ਪੂਜਾ ਸਥਾਨ ਹੈ, ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਜਾ ਕੇ ਤੁਸੀਂ ਬੈਠ ਜਾਣਾ ਹੈ। ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ ਤੁਸੀਂ ਜਗਾ ਲੈਣਾ ਹੈ ਅਤੇ ਸਭ ਤੋਂ ਪਹਿਲਾਂ ਪਰਮਾਤਮਾ ਦਾ ਧਿਆਨ ਧਰਨਾ ਹੈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਉਪਾਅ ਮੈਂ ਕਰਨ ਵਾਲਾ ਹਾਂ ਜਾਂ ਕਰਨ ਵਾਲੀ ਹਾਂ, ਇਸ ਵਿੱਚ ਤੁਸੀਂ ਮੈਨੂੰ ਸਫਲਤਾ ਦਿਵਾਉਣਾ। ਉਸ ਤੋਂ ਬਾਅਦ ਤੁਸੀਂ ਇੱਕ ਮਿੱਟੀ ਦਾ ਭਾਂਡਾ ਲੈਣਾ ਹੈ ਜਾਂ ਫਿਰ ਮਿੱਟੀ ਦਾ ਜੋ ਦੀਵਾ ਹੁੰਦਾ ਹੈ ਉਹ ਵੀ ਤੁਸੀਂ ਲੈ ਸਕਦੇ ਹੋ। ਜੇ ਮਿੱਟੀ ਦਾ ਭਾਂਡਾ ਨਹੀਂ ਹੈ ਤਾਂ ਕੋਈ ਹੋਰ ਵੀ ਭਾਂਡਾ, ਸਟੀਲ ਦੀ ਕਟੋਰੀ ਜਾਂ ਕੋਈ ਵੀ ਭਾਂਡਾ ਤੁਸੀਂ ਲੈ ਲਓ ਅਤੇ ਥੋੜ੍ਹਾ ਜਿਹਾ ਕਪੂਰ ਤੁਹਾਡੇ ਕੋਲ ਹੋਣਾ ਚਾਹੀਦਾ ਹੈ।
ਉਹ ਕਪੂਰ ਉਸ ਭਾਂਡੇ ਵਿੱਚ ਰੱਖ ਲਓ। ਉਸ ਤੋਂ ਬਾਅਦ ਕੀ ਕਰਨਾ ਹੈ? 2 ਲੌਂਗ ਤੁਸੀਂ ਲੈਣੇ ਹਨ, 2 ਸਾਬਤ ਲੌਂਗ। ਇਹ ਲੌਂਗ ਕੀ ਹੁੰਦੇ ਹਨ? 2 ਤੁਸੀਂ ਸਾਬਤ ਲੌਂਗ ਲੈਣੇ ਹਨ। ਫੁੱਲ ਵਾਲੇ ਲੌਂਗ ਹੋਣੇ ਚਾਹੀਦੇ ਹਨ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਸਾਫ ਸੁਥਰੇ ਲੌਂਗ ਲੈਣੇ ਹਨ ਅਤੇ ਆਪਣੇ ਸੱਜੇ ਹੱਥ ਵਿੱਚ ਇਹ ਲੌਂਗ ਤੁਸੀਂ ਰੱਖ ਲੈਣੇ ਹਨ। ਦੇਖੋ, ਤੁਹਾਨੂੰ ਦੱਸ ਚੁੱਕੇ ਹਾਂ ਪਹਿਲਾਂ ਵੀ ਕਿ ਇਹ ਉਪਾਅ ਜੇ ਬੱਚੇ ਖੁਦ ਕਰਨਾ ਚਾਹਣ, ਮੁੰਡਾ ਜਾਂ ਕੁੜੀ, ਤਾਂ ਕਰ ਸਕਦੇ ਹਨ। ਜੇ ਭੈਣ ਆਪਣੇ ਭਰਾ ਲਈ ਕਰਨਾ ਚਾਹੇ ਤਾਂ ਵੀ ਇਸ ਤਰੀਕੇ ਨਾਲ ਕਰਨਾ ਹੈ ਅਤੇ ਜੇ ਮਾਤਾ ਪਿਤਾ ਤੁਸੀਂ ਕਰ ਰਹੇ ਹੋ ਤਾਂ ਵੀ ਇਸੇ ਤਰੀਕੇ ਨਾਲ ਤੁਸੀਂ ਇਹ ਉਪਾਅ ਕਰਨਾ ਹੈ। ਇਹ 2 ਲੌਂਗ ਆਪਣੇ ਸੱਜੇ ਹੱਥ ਵਿੱਚ ਰੱਖ ਲਓ ਅਤੇ ਮੁੱਠੀ ਨੂੰ ਬੰਦ ਕਰ ਲਓ। ਉਸ ਤੋਂ ਬਾਅਦ ਤੁਸੀਂ ਇੱਕ ਮੰਤਰ ਬੋਲਣਾ ਹੈ। ਇੱਥੇ ਤੁਸੀਂ ਧਿਆਨ ਦੇ ਨਾਲ ਸੁਣ ਲਓ ਜੋ ਮੰਤਰ ਬੋਲਣਾ ਹੈ। ਇਹ ਮੰਤਰ ਮੰਨ ਲਓ ਤੁਸੀਂ ਮਾਤਾ ਪਿਤਾ ਹੋ ਤਾਂ ਮੰਤਰ ਅਲੱਗ ਹੋਵੇਗਾ, ਜੇ ਬੱਚੇ ਖੁਦ ਕਰ ਰਹੇ ਹਨ ਤਾਂ ਮੰਤਰ ਅਲੱਗ ਹੋਵੇਗਾ ਅਤੇ ਜੇ ਭੈਣ ਆਪਣੇ ਭਰਾ ਲਈ ਕਰ ਰਹੀ ਹੈ ਤਾਂ ਮੰਤਰ ਅਲੱਗ ਹੋਵੇਗਾ। ਇਸ ਨੂੰ ਧਿਆਨ ਨਾਲ ਸੁਣ ਲਓ। ਮੰਨ ਲਓ ਤੁਸੀਂ ਬੱਚੇ ਖੁਦ ਆਪਣੇ ਲਈ ਕਰ ਰਹੇ ਹੋ ਤਾਂ ਫਿਰ ਕੀ ਬੋਲਣਾ ਹੈ? ਓਮ ਸ੍ਰਿਸ਼ਟੀ ਮਮ ਵਿਆਹ ਕਰੂਹੁ ਕਰੂਹੁ ਸਵਾਹਾ। ਚਾਹੇ ਤੁਸੀਂ ਮੁੰਡਾ ਹੋ ਜਾਂ ਫਿਰ ਕੁੜੀ ਹੋ, ਜੇ ਖੁਦ ਕਰ ਰਹੇ ਹੋ ਤਾਂ ਬੋਲਣਾ ਹੈ। ਜੇ ਤੁਸੀਂ ਮਾਤਾ ਪਿਤਾ ਹੋ ਅਤੇ ਬੱਚਿਆਂ ਲਈ ਕਰ ਰਹੇ ਹੋ ਤਾਂ ਕੀ ਬੋਲਣਾ ਹੈ? ਓਮ ਸ੍ਰਿਸ਼ਟੀ ਮਮ ਪੁੱਤਰ ਵਿਆਹ ਕਰੂਹੁ ਕਰੂਹੁ ਸਵਾਹਾ। ਅਤੇ ਜੇ ਪੁੱਤਰੀ ਲਈ ਕਰ ਰਹੇ ਹੋ ਤਾਂ ਬੋਲਣਾ ਹੈ ਓਮ ਸ੍ਰਿਸ਼ਟੀ ਮਮ ਪੁੱਤਰੀ ਵਿਆਹ ਕਰੂਹੁ ਕਰੂਹੁ ਸਵਾਹਾ। ਤਾਂ ਇਸ ਪ੍ਰਕਾਰ ਨਾਲ ਮਾਤਾ ਪਿਤਾ ਨੇ ਇਹ ਮੰਤਰ ਬੋਲਣਾ ਹੈ ਅਤੇ ਜੇ ਭੈਣ ਆਪਣੇ ਭਰਾ ਲਈ ਕਰ ਰਹੀ ਹੈ ਤਾਂ ਬੋਲਣਾ ਹੈ, ਕੀ ਬੋਲਣਾ ਹੈ? ਓਮ ਸ੍ਰਿਸ਼ਟੀ ਮਮ ਭਰਾਤਾ ਵਿਆਹ ਕਰੂਹੁ ਕਰੂਹੁ ਸਵਾਹਾ। ਇਸ ਪ੍ਰਕਾਰ ਨਾਲ ਤੁਸੀਂ ਇਸ ਮੰਤਰ ਨੂੰ ਬੋਲਣਾ ਹੈ। ਕਿੰਨੀ ਵਾਰ ਬੋਲਣਾ ਹੈ? ਕੇਵਲ 7 ਵਾਰ ਇਸ ਮੰਤਰ ਨੂੰ ਤੁਸੀਂ ਬੋਲ ਦੇਣਾ ਹੈ ਅਤੇ 7 ਵਾਰ ਮੰਤਰ ਬੋਲਣ ਤੋਂ ਬਾਅਦ ਇਹ ਦੋ ਜੋ ਲੌਂਗ ਹਨ ਆਪਣੀ ਮੁੱਠੀ ਵਿੱਚ ਤੁਸੀਂ ਲੈ ਕੇ ਰੱਖੇ ਹਨ, ਇਹਨਾਂ ਨੂੰ ਤੁਸੀਂ ਕਪੂਰ ਦੇ ਉੱਪਰ ਰੱਖ ਦੇਣਾ ਹੈ। ਕਪੂਰ ਦੇ ਉੱਪਰ ਰੱਖਣ ਤੋਂ ਬਾਅਦ ਆਪਣੀ ਮਨੋਕਾਮਨਾ ਬੋਲਦੇ ਹੋਏ ਇਸ ਕਪੂਰ ਨੂੰ ਜਗਾ ਦੇਣਾ ਹੈ। ਬਸ ਇੰਨਾ ਜਿਹਾ ਉਪਾਅ ਤੁਸੀਂ ਕਰਨਾ ਹੈ। ਸ਼ੁੱਕਰਵਾਰ ਦੇ ਦਿਨ ਕਰਨਾ ਹੈ। ਸਵੇਰੇ ਕਰੋ ਜਾਂ ਫਿਰ ਸ਼ਾਮ ਨੂੰ ਕਰੋ, ਇਹ ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਤਾਂ ਇਹ ਜੋ ਵਿਧੀ ਤੁਹਾਨੂੰ ਦੱਸੀ ਹੈ, ਇਹ ਵਿਧੀ ਤੁਸੀਂ 3 ਸ਼ੁੱਕਰਵਾਰ ਕਰਨੀ ਹੈ। ਜੇ ਤੁਸੀਂ ਪਹਿਲੇ ਦਿਨ ਸਵੇਰ ਦੇ ਸਮੇਂ ਕੀਤਾ ਹੈ ਤਾਂ ਅਗਲੇ ਜੋ 2 ਸ਼ੁੱਕਰਵਾਰ ਬਚ ਗਏ ਤਾਂ ਉਸ ਸਮੇਂ ਵੀ ਤੁਸੀਂ ਸਵੇਰ ਦੇ ਸਮੇਂ ਕਰਨਾ ਹੈ ਅਤੇ ਪਹਿਲੇ ਦਿਨ ਜੇ ਸ਼ਾਮ ਦੇ ਸਮੇਂ ਕੀਤਾ ਹੈ ਤਾਂ ਆਉਣ ਵਾਲੇ ਜੋ 2 ਸ਼ੁੱਕਰਵਾਰ ਹਨ ਉਸ ਦਿਨ ਵੀ ਤੁਸੀਂ ਸ਼ਾਮ ਦੇ ਸਮੇਂ ਹੀ ਕਰਨਾ ਹੈ। ਹੁਣ ਇੱਥੇ ਇੱਕ ਸਮੱਸਿਆ ਹੋਰ ਹੋ ਸਕਦੀ ਹੈ। ਮੰਨ ਲਓ ਕਿ ਤੁਸੀਂ ਇੱਕ ਸ਼ੁੱਕਰਵਾਰ ਇਹ ਉਪਾਅ ਕਰ ਦਿੱਤਾ, ਅਗਲੇ ਸ਼ੁੱਕਰਵਾਰ ਤੁਸੀਂ ਕਿਤੇ ਬਾਹਰ ਚਲੇ ਗਏ ਜਾਂ ਤੁਹਾਡੀ ਕੋਈ ਵੀ ਮਜਬੂਰੀ ਹੋ ਗਈ, ਤੁਸੀਂ ਉਪਾਅ ਨਹੀਂ ਕਰ ਪਾਉਂਦੇ ਹੋ, ਤਾਂ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇੱਕ ਸ਼ੁੱਕਰਵਾਰ ਦਾ ਗੈਪ ਤੁਸੀਂ ਕਰ ਸਕਦੇ ਹੋ। ਇੱਕ ਸ਼ੁੱਕਰਵਾਰ ਕੀਤਾ ਤੇ ਅਗਲੇ ਸ਼ੁੱਕਰਵਾਰ ਨਹੀਂ ਕਰ ਪਾਉਂਦੇ ਹੋ ਤਾਂ ਉਸ ਤੋਂ ਅਗਲੇ ਸ਼ੁੱਕਰਵਾਰ ਕਰ ਦਿਓ, ਯਾਨੀ ਕਿ ਕੁੱਲ ਮਿਲਾ ਕੇ 3 ਸ਼ੁੱਕਰਵਾਰ ਤੁਸੀਂ ਇਹ ਉਪਾਅ ਕਰਨਾ ਹੋਵੇਗਾ। ਤੁਸੀਂ ਦੇਖੋਗੇ ਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਰੁਕਾਵਟਾਂ ਆ ਰਹੀਆਂ ਹਨ ਉਹ ਤੁਰੰਤ ਹੀ ਦੂਰ ਹੋ ਜਾਣਗੀਆਂ ਅਤੇ ਵਿਆਹ ਲਈ ਕੋਈ ਨਾ ਕੋਈ ਮਨਚਾਹਿਆ ਰਿਸ਼ਤਾ ਆਵੇਗਾ, ਫਾਈਨਲ ਹੋਣ ਦੇ ਪੱਕੇ ਯੋਗ ਬਣ ਜਾਣਗੇ। ਤਾਂ ਸਾਧ ਸੰਗਤ ਜੀ, ਇਸ ਪ੍ਰਕਾਰ ਨਾਲ ਤੁਸੀਂ ਇਹ ਉਪਾਅ ਕਰ ਸਕਦੇ ਹੋ। ਬੱਚੇ ਖੁਦ ਵੀ ਕਰ ਸਕਦੇ ਹਨ, ਮਾਤਾ ਪਿਤਾ ਵੀ ਕਰ ਸਕਦੇ ਹਨ, ਭੈਣ ਭਰਾ ਲਈ ਵੀ ਕਰ ਸਕਦੀ ਹੈ। ਦੇਖੋ, ਇਹ ਜੋ ਮੰਤਰ ਦੱਸੇ ਹਨ ਇਹ ਤੁਹਾਨੂੰ ਦੁਬਾਰਾ ਤੋਂ ਸੁਣਨੇ ਪੈ ਸਕਦੇ ਹਨ, ਤਾਂ ਵੀਡੀਓ ਨੂੰ ਤੁਸੀਂ ਦੁਬਾਰਾ ਸੁਣ ਸਕਦੇ ਹੋ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਲੋੜਵੰਦ ਦੇ ਕੋਲ ਪਹੁੰਚ ਜਾਵੇ ਅਤੇ ਤੁਸੀਂ ਪੁੰਨ ਦੇ ਭਾਗੀਦਾਰ ਬਣ ਜਾਓ। ਅਤੇ ਜੇ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।